ਇਹ ਸਾਡੀ ਗੱਲਬਾਤ ਚੱਜੀ ਸੀ ਕਿ 2 ਮਹੀਨੇ ਵਾਸਤੇ ਸਿਰਫ ਪ੍ਰਸ਼ਾਸਨ ਦੇ ਨਾਲ ਕਿ 2 ਮਹੀਨੇ ਵਾਸਤੇ ਜਿੱਤੇ ਰੱਖਣਾ। ਉਹੜ ਕੇ ਇਹਨਾਂ ਨੇ ਠੇਕੇਦਾਰੀ ਸਿਸਟਮ ਨੂੰ ਵਿੱਚ ਰੱਖ ਲਿਆ 1 ਸਾਲ ਦੀ ਸੈ। ਅਸੀਂ ਡਿਪਾਰਟਮੈਂਟ ਨੂੰ ਇਹ ਕਹਿੰਦੇ ਠੇਕੇਦਾਰੀ ਸਿਸਟਮ ਸਾਡੇ ਤੋਂ ਬਿਲਕੁਲ ਖਤਮ ਕਰ ਦਿਓ। ਸਾਨੂੰ ਜਿਹੜੀ ਸੈਲਰੀ ਦੇਣੀ 500 ਰੁਪਏ ਡੀਸੀ ਰੇਟ ਨਾਲੋਂ ਘੱਟ ਦੇ ਦਿਓ। ਮਗਰ ਟਾਈਮ ਨਾਲ ਤੁਸੀਂ ਦੇ ਦਿਓ। ਤਨਖਾਹ thì ਜਦੋਂ ਸਰਕਾਰ ਦੇ ਨਾਲ ਸਾਡੀ ਲੜਾਈ ਲੜੇਗੀ ਅਸੀਂ ਲੜਾਂਗੇ ਉਦੋਂ ਅਸੀਂ ਪੱਕੇ ਵੀ ਕਰਾ ਲਵਾਂਗੇ ਮੁੰਡੇ ਮਗਰ ਤਨਖਾਹ ਤੁਸੀਂ ਦੇ ਦਿਓ ਅੱਜ ਕਹਿੰਦੇ ਠੇਕੇਦਾਰੀ ਸਿਸਟਮ ਚ ਬਾਤ ਤਾਂ ਬੰਦੀ ਪਲੱਸ ਉਹਦੇ ਵਿੱਚ ਕੀ ਅੱਜ 4-4 ਮਹੀਨੇ ਹੋ ਗਏ ਬੱਚਾ ਲੋਕਾਂ ਨੂੰ ਤਨਖਾਹ ਨਹੀਂ ਮਿਲੀ ਕਿਸੇ ਨੇ ਕੋਈ ਕਿਰਾਇਆ ਦੇਣਾ ਕੋਈ ਬੱਚਿਆਂ ਦੀ ਚੀਜ਼ ਲੈਣੀ ਜਾਂ ਘਰ ਦੇ ਰੋਟੀ ਪਾਣੀ ਚਲਾਉਣਾ 4-4 ਮਹੀਨੇ ਹੁਣ ਬੈਠੇ ਪ੍ਰਸ਼ਾਸਨ ਦੇ ਵਿੱਚ ਜਿੰਨੇ ਵੀ ਅਫੀਸਰ ਹੈ ਇਹਨਾਂ ਦੇ ਤਾਂ ਦਾਲ-ਫੁਲਕਾ ਚੱਲਦਾ ਠੇਕੇਦਾਰ ਕੋ ਵੀ ਪੈਸੇ ਆ ਜਾਣ ਜੈਲਰੀ ਵੀ ਮਿਲ ਜਾਣ ਇਹ ਕਿੱਥੋਂ ਲੈਣ ਇਹ ਕੋਈ ਝੜਕ ਪੇਤ ਦੇਣਗੇ ਨਾ ਕੋਈ ਛੜਕ ਵਿੱਚ ਨਾ ਕੋਈ ਖੰਭਾ ਵਿੱਚ ਇਹਨਾਂ ਨੂੰ ਤਾਂ ਇਹੀ ਹੈ ਜਿਹੜੀ ਜਿਹੜੀ ਮਿਹਨਤ ਕੀਤੀ ਉਹਦਾ ਮਾਅਬਜਾ ਮਿਲ ਜਵੇ ਗੱਲ ਖਤਮ ਹੋ ਕੋਈ ਕੰਮ ਨਾ ਮਿਲ ਜAVE ਸਾਡੀ ਸਰਕਾਰ ਨਾਲ ਕੀ ਲੜਾਈ ਆ ਜਦੋਂ ਸਰਕਾਰ ਨਾਲ ਅਸੀਂ ਲੜਨਾ ਵਾ ਪੱਕੇ ਤੌਰ ਤੇ ਕਰਾਉਣਾ ਵਾ ਉਦੋਂ ਅਸੀਂ ਲੜ ਵੀ ਪੈਣਾ ਵਾ ਇਹ ਜਿਹੜੀ ਬਧਵਾ ਮਜ਼ਦੂਰੀ ਦਾ ਕੰਮ ਹੈ ਉਹ ਅਸੀਂ ਨਹੀਂ ਹੋਣ ਦੇਣਾ ਬਧਵਾ ਮਜ਼ਦੂਰ ਨਹੀਂ ਰਹਿਣ ਦੇਣਾ ਅੱਜ ਪਹਿਲੀ ਸਰਕਾਰ ਹੈ ਜਿਹੜੀ ਬੱਦਵਾ ਮਜ਼ਦੂਰ ਸਿੰਗਰਮੈਨ ਪੋਰਚੂ ਵੀ ਬਣਾ ਰਹੀ ਜਾਂ ਸਫਾਈ ਚੇਪਕ ਨੂੰ ਬਣਾ ਰਹੀ ਜਾਂ ਫਿਟਲ ਕੋਲੀ ਨੂੰ ਬਣਾ ਰਹੀ ਜਾਂ ਬੇਲਦਾਰ ਨੂੰ ਜਾਂ ਚੌਂਕੀਦਾਰ ਮਾਲੀ ਫੋਰਡ ਕਲਾਸ ਦੇ ਉੱਤੇ ਪਹਿਲਾ ਬੈਨ ਲਾ ਰਹੀ ਇਹਨਾਂ ਨੂੰ ਠੇਕੇਦਾਰੀ ਸਿਸਟਮ ਤੇ ਰੱਖੇ ਕੰਮ ਨਾ ਕਰੋ ਤਾਂ ਫਿਰ ਛੱਟ ਲੈਵਲ ਨੂੰ ਕਹਿ ਦਿੰਦੇ ਅਫਸਰ ਕਿ ਤੁਸੀਂ ਕੰਮ ਨਹੀਂ ਕਰ ਰਹੇ ਪਾਸੇ ਉਹ ਉਹ ਤਾਂ ਲੋਜ ਹੈਗਾ ਹੀ ਆ ਜੀ ਉਹ ਤਾਂ ਏਰੀਆ ਕਾਉਂਸਲ ਵੀ ਕਹਿ ਦਿੰਦਾ ਜੀ ਬੰਦੇ ਕੰਮ ਨਹੀਂ ਕਰਦੇ ਪ੍ਰਸ਼ਾਸਨ ਵੀ ਕਹਿੰਦਾ ਕੰਮ ਨਹੀਂ ਕਰਦੇ ਤਾਂ ਮੰਤਤ ਹੈ ਜੀ ਉਹ ਕੋ ਪਾਜੀ ਜਦੋਂ ਆਪਾਂ ਘਰ ਵਿੱਚ ਪੂਰ ਰੱਖਦੇ ਆ ਤਾਂ ਆਪਾਂ ਉਹਨੂੰ ਸ਼ਾਮ ਨੂੰ ਪੈਸੇ ਤਾਂ ਦਿੰਨੇ ਆ ਦਬਕੇ ਤਾਂ ਐ ਮਾਰਦੇ ਜਿਵੇਂ ਪਤਾ ਨਹੀਂ ਕਿੰਨਾ ਪੈਸਾ ਇਹਨਾਂ ਨੂੰ ਦਿੰਦੇ ਹੋਣਾ ਦਬਕਾ ਦਬਕਾ ਤਾਂ ਦੇਖੋ ਜੀ ਅਸੀਂ ਵੀ ਨਹੀਂ ਚੱਲਣ ਦਈ ਦਾ ਦਬਕਾ ਫਿਰ ਅਸੀਂ ਵੀ ਤਾਂ ਜੁੱਤੀ ਦਾ ਹੱਥ ਰੱਖੀ ਦਾ ਇੱਕ ਘਾਟੇ ਜੁੱਤੀ ਹੋਵੇ ਇੱਕ ਘਾਟੇ ਬੈਲੋਵੇ ਤੇ ਕੰਮ ਦੇ ਉੱਤੇ ਰਿਪੋਰਟ ਕਰਾ ਲਈਨੇ ਹਣ ਕੱਚੀ ਲੇਬਰ ਆ ਸਾਰੇ ਜਿਹੜੇ ਇਹ ਸਾਰੀ ਕੱਚੀ ਲੇਬਰ ਹੈ ਇਹਨਾਂ ਨੂੰ 4-4 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਜੇ ਤਨਖਾਹ ਨਹੀਂ ਮਿਲੀ ਘਰ ਦਾ ਗੁਜ਼ਾਰਾ ਕਿੱਦਾਂ ਕਰਾਂਗੇ ਆਪਾਂ ਅਸੀਂ ਕਹਿੰਦੇ ਟਾਈਮ ਨਾਲ ਨਾ ਕੋਈ ਇਹਨਾਂ ਦੀ ESI ਸਭ ਤੋਂ ਵੱਡੀ ਗੱਲ ਹੈ ਜਿਹੜਾ ਆਪਾਂ ਕੰਮ ਕਰਦੇ ਆਂ ਬਿਮਾਰੀ ਦੇ ਨਾਲ ਝੂਲਦੇ ਆਂ ਸਿਵਰ ਦਾ ਕੰਮ ਕੋਈ ਕਰਨਾ ਕੋਈ ਖਾਲਾਜੀ ਦਾ ਬਾੜਾ ਨਹੀਂ ਹੈ ਜੀ ਜਾਂ ਸਫਾਈ ਮਜ਼ਦੂਰ ਦਾ ਕੰਮ ਕਰਨਾ ਕੋਈ ਖਾਲਾਜੀ ਦਾ ਬਾੜਾ ਨਹੀਂ ਕੋਈ ਲੋਕੋਟ ਦੀਆਂ ਅਣਕ ਬਿਮਾਰੀਆਂ ਤਾਂ ਲੱਗਦੀਆਂ ਨਾ ਇਹਨਾਂ ਦੇ ESI ਸਾਨੂੰ ਦੁਕਾਨ ਦੇ ਨਾ ਇਹਨਾਂ ਦਾ ਫੰਡ ਸ਼ੋ ਕਰਣ ਦੇ ਨਾ ਚਾਰ-ਚਾਰ ਮਹੀਨੇ ਦੀ ਤਨਖਾਹ ਦੇਣ ਦੇ ਫਿਰ ਜਾਂਦਾ ਕਿੱਥੇ